ਦੇਵਗੰਧਾਰੀ। ਮਾਈ ਸੁਨਤ ਸੋਚ ਭੈ ਡਰਤ, ਮੇਰ ਤੇਰ ਤਜੋ ਅਭਿਮਾਨਾ, ਸਰਨ ਸੁਆਮੀ ਕੀ ਪਰਤ। ਰਹਾਉ। ਮਾਈ ਸੁਨਤ ਸੋਚ ਭੈ ਡਰਤ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਰਾਗ ਦੇਵਗੰਧਾਰੀ ਦੇ ਵਿੱਚ 529 ਅੰਗ ਦੇ ਉੱਪਰ ਕਿਰਪਾ ਕਰਦੇ ਹਨ ਕਿ ਹੇ ਮੇਰੀ ਮਾਈ, ਸੁਨਤ ਸੋਚ ਭੈ ਡਰਤ, ਅਰਥਾਤ ਕਿ ਪਰਲੋਕ ਦੇ ਪੰਧ ਦੀਆਂ ਖੌਫਨਾਕ ਗੱਲਾਂ ਸੁਣ ਕੇ ਅਸੀਂ ਸੋਚਾਂ ਦੇ ਵਿੱਚ ਪੈ ਜਾਂਦੇ ਹਾਂ। ਅਤੇ ਮਹਾਰਾਜ ਕਹਿੰਦੇ ਭੈ ਡਰਤ, ਭੈ ਦੇ ਵਿੱਚ ਡਰਨਾ ਕਰਦੇ ਹਾਂ, ਡਰ ਦੇ ਵਿੱਚ, ਖੌਫ ਦੇ ਵਿੱਚ ਡਰਨਾ ਕਰਦੇ ਹਾਂ। ਕਹਿੰਦੇ ਮੇਰ ਤੇਰ ਤਜੋ ਅਭਿਮਾਨਾ, ਸਰਨ ਸੁਆਮੀ ਕੀ ਪਰਤ। ਰਹਾਉ। ਮੇਰ ਤੇਰ ਤਜੋ ਅਭਿਮਾਨਾ, ਅਸੀਂ ਮੇਰ ਤੇਰ ਤਜਣੀ ਕਰਦੇ ਹਾਂ, ਛੱਡਣੀ ਕਰਦੇ ਹਾਂ। ਅਤੇ ਅਭਿਮਾਨ ਨੂੰ ਅਰਥਾਤ ਘਮੰਡ ਜਾਂ ਗਰੂਰ ਨੂੰ, ਹੰਕਾਰ ਨੂੰ ਛੱਡਣਾ ਕਰਦੇ ਹਾਂ। ਅਤੇ ਮਹਾਰਾਜ ਕਹਿੰਦੇ ਸਰਨ ਸੁਆਮੀ ਕੀ ਪਰਤ, ਅਰਥਾਤ ਕਿ ਹੁਣ ਅਸੀਂ ਉਸ ਸੁਆਮੀ ਜੀ ਦੀ, ਉਸ ਮਾਲਕ ਜੀ ਦੀ ਸ਼ਰਨ ਦੇ ਵਿੱਚ ਪੈਣਾ ਕਰਦੇ ਹਾਂ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜੋ ਜੋ ਕਹੈ ਸੋਈ ਭਲ ਮਾਨੋ, ਨਾਹਿ ਨਾ ਕਾ ਬੋਲ ਕਰਤ। ਨਿਮਖ ਨ ਬਿਸਰਉ ਹੀਏ ਮੋਰੇ ਤੇ, ਬਿਸਰਤ ਜਾਈ ਹਉ ਮਰਤ। ਜੋ ਜੋ ਕਹੈ ਸੋਈ ਭਲ ਮਾਨੋ, ਅਰਥਾਤ ਕਿ ਜੋ ਜੋ ਵੀ ਅਕਾਲ ਪੁਰਖ ਵਾਹਿਗੁਰੂ ਗੁਰ ਪਰਮੇਸ਼ਰ ਜੀ ਕਹਿੰਦੇ ਹਨ, ਉਸ ਨੂੰ ਭਲਾ ਕਰਕੇ ਮੰਨਦੇ ਹਾਂ, ਸੱਤ ਕਰਕੇ ਮੰਨਦੇ ਹਾਂ। ਨਾਹਿ ਨਾ ਕਾ ਬੋਲ ਕਰਤ, ਇੱਥੇ ਪਾਠ ਭੇਦ ਆ ਥੋੜ੍ਹਾ, ਸੰਪਰਦਾਵਾਂ ਦੇ ਵਿੱਚ ਨਾਹਿਨ ਕਾ ਬੋਲ ਕਰਤ ਪਾਠ ਕੀਤਾ ਜਾਂਦਾ ਹੈ। ਖੈਰ ਅਰਥ ਇੱਕੋ ਹੀ ਆ, ਨਾਹਿ ਨਾ ਕਾ ਬੋਲ ਕਰਤ, ਅਰਥਾਤ ਕਿ ਕਦੇ ਵੀ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਨਾ ਦਾ ਬੋਲ ਨਹੀਂ ਅਸੀਂ ਕਰਦੇ, ਉਸ ਦੇ ਹੁਕਮ ਦੀ ਅਦੂਲੀ ਨਹੀਂ ਕਰਦੇ, ਉਸ ਦੇ ਹੁਕਮ ਤੋਂ ਕਦੇ ਵੀ ਮੁਨਕਰ ਨਹੀਂ ਹੁੰਦੇ, ਉਸ ਦੀ ਰਜ਼ਾ ਤੋਂ ਅਸੀਂ ਬਾਗੀ ਨਹੀਂ ਹੁੰਦੇ, ਆਕੀ ਨਹੀਂ ਹੁੰਦੇ। ਜੋ ਵੀ ਉਹ ਕਰਦਾ ਹੈ, ਕਹਿੰਦਾ ਹੈ, ਉਸ ਨੂੰ ਭਲਾ ਕਰਕੇ ਮੰਨਦੇ ਹਾਂ, ਨਹੀਂ ਦਾ ਬੋਲ ਨਹੀਂ ਕਰਦੇ। ਕਹਿੰਦੇ ਨਿਮਖ ਨ ਬਿਸਰਉ ਹੀਏ ਮੋਰੇ ਤੇ, ਬਿਸਰਤ ਜਾਈ ਹਉ ਮਰਤ। ਨਿਮਖ ਨ ਬਿਸਰਉ ਹੀਏ ਮੋਰੇ ਤੇ, ਹੇ ਅਕਾਲ ਪੁਰਖ ਵਾਹਿਗੁਰੂ ਜੀ ਗੁਰ ਪਰਮੇਸ਼ਰ ਜੀ, ਇੱਕ ਨਿਮਖ ਜਿੰਨਾ ਸਮਾਂ ਅਰਥਾਤ ਅੱਖ ਪਲਕਾਰੇ ਜਿੰਨਾ ਸਮਾਂ ਵੀ ਸਾਡੇ ਹਿਰਦੇ ਤੋਂ ਵਿਸਰੋ ਨਾ, ਸਾਡੀ ਯਾਦ ਦੇ ਵਿੱਚੋਂ, ਚੇਤੇ ਦੇ ਵਿੱਚੋਂ ਭੁੱਲੋ ਨਾ। ਕਿਉਂਕਿ ਮਹਾਰਾਜ ਕਹਿੰਦੇ ਬਿਸਰਤ ਜਾਈ ਹਉ ਮਰਤ, ਜਦੋਂ ਵਿਸਰ ਜਾਂਦੇ ਜੇ ਨਾ ਸਾਡੇ ਚੇਤੇ ਦੇ ਵਿੱਚੋਂ, ਅਸੀਂ ਮਰ ਜਾਂਦੇ ਹਾਂ ਪਾਤਸ਼ਾਹ ਜੀ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਸੁਖਦਾਈ ਪੂਰਨ ਪ੍ਰਭ ਕਰਤਾ, ਮੇਰੀ ਬਹੁਤ ਇਆਨਪ ਜਰਤ।
ਨਿਰਗੁਨ ਕਰੂਪ ਕੁਲਹੀਣ ਨਾਨਕ ਹਉ ਅਨੰਦ ਰੂਪ ਸੁਆਮੀ ਭਰਤਾ। ਸੁਖਦਾਈ ਪੂਰਨ ਪ੍ਰਭ ਕਰਤਾ। ਮਹਾਰਾਜ ਕਹਿੰਦੇ ਸੁੱਖਾਂ ਦੀ ਦਾਤ ਕਰਨੇ ਵਾਲਾ ਹੈ ਉਹ ਪੂਰਨ ਪ੍ਰਭੂ, ਉਹ ਪੂਰਨ ਮਾਲਕ, ਪੂਰਨ ਸੁਆਮੀ ਜੀ। ਕਰਤਾ ਅਰਥਾਤ ਸਾਰੇ ਜਗਤ ਨੂੰ, ਸ੍ਰਿਸ਼ਟੀ ਕੁਦਰਤ ਕਾਇਨਾਤ ਨੂੰ ਪੈਦਾ ਕਰਨੇ ਵਾਲਾ, ਜਹਾਨ ਨੂੰ ਬਣਾਉਣੇ ਵਾਲਾ। ਮੇਰੀ ਬਹੁਤ ਇਆਨਪ ਜਰਤ, ਤੇ ਮੇਰੀਆਂ ਬਹੁਤ ਜ਼ਿਆਦੀਆਂ ਇਆਣਪਾਂ ਅਰਥਾਤ ਅਣਜਾਣਪੁਣੇ ਬੇਸਮਝੀਆਂ ਨੂੰ ਜਰਦਾ ਹੈ, ਸਹਾਰਦਾ ਹੈ, ਮੇਰੇ ਅੱਲੜਪੁਣੇ ਨੂੰ ਸਹਾਰਦਾ ਹੈ, ਮੇਰੀਆਂ ਮੂਰਖਤਾਈਆਂ ਨੂੰ ਜਰਦਾ ਹੈ। ਕਹਿੰਦੇ ਨਿਰਗੁਣ ਕੁਰੂਪ ਕੁਲਹੀਣ ਨਾਨਕ ਹਉ ਅਨੰਦ ਰੂਪ ਸੁਆਮੀ ਭਰਤਾ। ਨਿਰਗੁਣ ਕੁਰੂਪ ਕੁਲਹੀਣ ਨਾਨਕ ਹਉ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਜੀਵ ਰੂਪੀ ਇਸਤਰੀਆਂ ਨਿਰਗੁਣ ਅਰਥਾਤ ਗੁਣਾਂ ਤੋਂ ਵਿਹੂਣੀਆਂ ਹਾਂ, ਕਰੂਪ ਅਰਥਾਤ ਕੋਝੇ ਜਿਹੇ ਰੂਪ ਵਾਲੀਆਂ ਹਾਂ, ਕੁਲਹੀਣ ਸਾਡੀ ਕੁਲ ਵੀ ਕੋਈ ਉੱਚੀ ਨਹੀਂ, ਸੁੱਚੀ ਨਹੀਂ, ਕੁਲ ਤੋਂ ਹੀਣੀ ਹਾਂ ਮੈਂ, ਅਨੰਦ ਰੂਪ ਸੁਆਮੀ ਭਰਤ। ਪਰ ਹੇ ਸੁਆਮੀ ਜੀ, ਹੇ ਮਾਲਕ ਜੀ, ਹੇ ਭਰਤਾ ਅਰਥਾਤ ਸਾਡੇ ਪਤੀ ਪਰਮੇਸ਼ਰ ਜੀ, ਤੁਸੀਂ ਆਨੰਦ ਸਰੂਪ ਜੇ। ਦੇਵਗੰਧਾਰੀ ਮਨ ਹਰ ਕੀਰਤ ਕਰ ਸਦਹੂੰ, ਗਾਵਤ ਸੁਨਤ ਜਪਤ ਉਧਾਰੈ ਬਰਨ ਅਬਰਨਾ ਸਭ ਹਉ। ਰਹਾਉ। ਮਨ ਹਰ ਕੀਰਤ ਕਰ ਸਦਹੂੰ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਮੇਰੇ ਮਨਾ, ਹਰ ਕੀਰਤ ਕਰ ਸਦਹੂੰ, ਤੂੰ ਸਦਾ ਹੀ ਨਿਤ ਹੀ ਮਹਾਰਾਜ ਕਹਿੰਦੇ ਹਰੀ ਦੀ ਕੀਰਤੀ ਕਰਨੀ ਕਰ, ਉਹਦੀ ਵਡਿਆਈ, ਉਹਦੀ ਸਿਫਤ ਸਲਾਹ ਕਰਨੀ ਕਰ। ਕਿਉਂਕਿ ਮਹਾਰਾਜ ਕਹਿੰਦੇ ਗਾਵਤ ਸੁਨਤ ਜਪਤ ਉਧਾਰੈ ਬਰਨ ਅਬਰਨਾ ਸਭ ਹਉ। ਰਹਾਉ। ਗਾਵਤ ਸੁਨਤ ਜਪਤ ਉਧਾਰੈ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪਣਾ ਜਸ ਗਾਉਣੇ ਵਾਲੇ ਵੀ ਉਧਾਰ ਦਿੱਤੇ, ਸੁਣਨੇ ਵਾਲੇ ਵੀ ਉਧਾਰ ਦਿੱਤੇ ਅਤੇ ਜਪਣ ਵਾਲੇ ਵੀ ਉਧਾਰ ਦਿੱਤੇ। ਮਹਾਰਾਜ ਕਹਿੰਦੇ ਬਰਨ ਅਬਰਨਾ ਸਭ ਹਉ। ਬਰਨ ਚਾਹੇ ਕੋਈ ਉੱਚੀ ਜਾਤ ਵਾਲੇ ਸਨ ਜਾਂ ਅਬਰਨ ਨੀਵੀਂ ਜਾਤ ਵਾਲੇ ਜਿਹੜੇ ਆਖੇ ਜਾਂਦੇ ਹਨ, ਚਾਹੇ ਉਹ ਸਨ, ਸਭ ਹਉ ਅਰਥਾਤ ਸਾਰੇ ਹੀ ਪਾਤਸ਼ਾਹ ਜੀ ਨੇ ਉਧਾਰ ਦਿੱਤੇ, ਪਾਰ ਉਤਾਰਾ ਕਰ ਦਿੱਤਾ ਸੰਸਾਰ ਸਮੁੰਦਰ ਤੋਂ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜਹ ਤੇ ਉਪਜਿਓ ਤਹੀ ਸਮਾਇਓ, ਇਹ ਬਿਧ ਜਾਣੀ ਤਬ ਹਉ। ਜਹਾ ਜਹਾ ਇਹ ਦੇਹੀ ਧਾਰੀ, ਰਹਿਨ ਨਾ ਪਾਇਓ ਕਬਹੂੰ।
ਜਹ ਤੇ ਉਪਜਿਓ ਤਹੀ ਸਮਾਇਓ, ਜਿਹੜੇ ਪਰਮੇਸ਼ਰ ਦੇ ਵਿੱਚੋਂ ਸਾਡੀ ਜੋਤ ਉਤਪੰਨ ਹੋਈ ਸੀ, ਜਦੋਂ ਉਹਦੀ ਬੰਦਗੀ ਕਰਕੇ ਉਹਦਾ ਨਾਮ ਜਪ ਕੇ ਉਹਦੇ ਵਿੱਚ ਹੀ ਸਮਾ ਗਈ, ਲੀਨ ਹੋ ਗਈ, ਗਵਾਚ ਗਈ। ਤੇ ਮਹਾਰਾਜ ਕਹਿੰਦੇ ਇਹ ਬਿਧ ਜਾਣੀ ਤਬ ਹੂੰ, ਇਹ ਜਿਹੜੀ ਵਿਧੀ ਹੈ ਨਾ ਪਰਮੇਸ਼ਰ ਨੂੰ ਸਿਮਰ ਕੇ ਉਹਦੇ 'ਚ ਲੀਨ ਹੋਣੇ ਵਾਲੀ, ਭਾਈ ਤਬ ਹੀ ਜਾਣੀ ਹੈ, ਉਦੋਂ ਹੀ ਜਾਣੀ ਹੈ। ਮਹਾਰਾਜ ਕਹਿੰਦੇ ਉਹਨੂੰ ਸਿਮਰਨੇ ਵਾਲੀ ਵਿਧੀ। ਕਹਿੰਦੇ ਜਹਾ ਜਹਾ ਇਹ ਦੇਹੀ ਧਾਰੀ ਰਹਿਨ ਨ ਪਾਇਓ ਕਬਹੂੰ। ਜਹਾਂ ਜਹਾਂ ਇਹ ਦੇਹੀ ਧਾਰੀ, ਜਿੱਥੇ ਜਿੱਥੇ ਵੀ ਕਰਮਾਂ ਦੇ ਅਨੁਸਾਰ ਇਹ ਸਰੀਰ ਧਾਰਨ ਕੀਤਾ ਨਾ, ਮਹਾਰਾਜ ਕਹਿੰਦੇ ਰਹਿਨ ਨਾ ਪਾਇਓ ਕਬਹੂੰ। ਤੇ ਕਿਤੇ ਵੀ ਮਹਾਰਾਜ ਕਹਿੰਦਾ ਜੀਵ ਨੂੰ ਰਹਿਣਾ ਨਸੀਬ ਨਹੀਂ ਹੋਇਆ, ਅਖੀਰ ਸਰੀਰ ਛੱਡ ਕੇ ਜਾਣਾ ਹੀ ਪਿਆ, ਚਾਹੇ ਜਿਹੜੀ ਮਰਜ਼ੀ ਦੇਹੀ ਧਾਰਨ ਕੀਤੀ ਸੀ, ਜਿੱਥੇ ਮਰਜ਼ੀ ਸਰੀਰ ਧਾਰਨ ਕੀਤਾ ਸੀ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਸੁਖ ਆਇਓ ਭੈ ਭਰਮ ਬਿਨਾਸੇ ਕਿਰਪਾਲ ਹੁਏ ਪ੍ਰਭ ਜਬਹੂ। ਕਹੋ ਨਾਨਕ ਮੇਰੇ ਪੂਰੇ ਮਨੋਰਥ ਸਾਧ ਸੰਗ ਤਜ ਲਬਹੂੰ। ਸੁਖ ਆਇਓ ਭੈ ਭਰਮ ਬਿਨਾਸੇ, ਹੁਣ ਸਾਡੇ ਹਿਰਦੇ ਰੂਪੀ ਘਰ ਦੇ ਵਿੱਚ ਨਾਮ ਰੂਪੀ ਸੁਖ ਆਇਆ ਹੈ। ਅਤੇ ਮਹਾਰਾਜ ਕਹਿੰਦੇ ਭੈ ਭਰਮ ਬਿਨਾਸੇ, ਸਾਡੇ ਅੰਦਰ ਦਾ ਡਰ ਭੈ ਖੌਫ ਖਤਮ ਹੋ ਗਿਆ ਅਤੇ ਭਰਮਾਂ ਦਾ ਵੀ ਵਿਨਾਸ਼ ਹੋ ਗਿਆ, ਸ਼ੱਕ ਸ਼ੁਬਾ ਨਿਕਲ ਗਿਆ ਸਾਡੇ ਅੰਦਰੋਂ। ਕਦੋਂ ਦਾ? ਮਹਾਰਾਜ ਕਹਿੰਦੇ ਕਿਰਪਾਲ ਹੋਏ ਪ੍ਰਭ ਜਬਹੂ, ਜਦੋਂ ਦੇ ਪ੍ਰਭੂ ਜੀ ਸਾਡੇ ਤੇ ਕਿਰਪਾਲੂ ਹੋਏ ਨੇ ਨਾ, ਕਿਰਪਾ ਦੇ ਘਰ 'ਚ ਆਏ ਨੇ ਸਾਡੇ ਪ੍ਰਤੀ ਜਦੋਂ ਦੇ, ਉਦੋਂ ਦਾ ਸੁੱਖ ਹੀ ਸੁੱਖ ਆਇਆ। ਮਹਾਰਾਜ ਕਹਿੰਦੇ ਭੈ ਤੇ ਭਰਮ ਜਿਹੜੇ ਬਿਨਸ ਗਏ। ਕਹਿੰਦੇ ਕਹੋ ਨਾਨਕ ਮੇਰੇ ਪੂਰੇ ਮਨੋਰਥ ਸਾਧ ਸੰਗ ਤਜ ਲਬਹੂੰ। ਕਹੋ ਨਾਨਕ ਮੇਰੇ ਪੂਰੇ ਮਨੋਰਥ, ਕਹਿੰਦੇ ਨੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਮਾਨੋ ਮੇਰੇ ਜੀਵਨ ਦੇ ਸਾਰੇ ਮਨੋਰਥ, ਸਾਰੇ ਲਕਸ਼ ਪੂਰੇ ਹੋ ਗਏ। ਕਿਵੇਂ? ਕਹਿੰਦੇ ਸਾਧ ਸੰਗ ਤਜ ਲਬਹੂੰ, ਮੈਂ ਸਾਧ ਸੰਗ ਕਰਕੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੰਗਤ ਕਰਕੇ ਤਜ ਲਬਹੂੰ, ਜਿਹੜਾ ਲਬ ਅੰਦਰ ਦਾ ਲਾਲਚ ਹੈ ਉਸ ਨੂੰ ਤਜਣਾ ਕੀਤਾ ਤੇ ਮਾਨੋ ਮੇਰੇ ਜੀਵਨ ਦੇ ਸਾਰੇ ਮਨੋਰਥ ਹੀ ਪੂਰੇ ਹੋ ਗਏ।
ਦੇਵਗੰਧਾਰੀ ਮਨ ਜਿਉ ਆਪਣੇ ਪ੍ਰਭ ਭਾਵੋ, ਨੀਚਹੁ ਨੀਚ ਨੀਚ ਅਤਿ ਨਾਨਾ ਹੋਏ ਗਰੀਬ ਬੁਲਾਵੋ। ਰਹਾਉ। ਮਨ ਜਿਉ ਆਪਣੇ ਪ੍ਰਭ ਭਾਵੋ, ਅਰਥਾਤ ਕਿ ਹੇ ਮੇਰੇ ਮਨਾ, ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਜਿਹੜੀ ਵਿਧੀ ਦੇ ਨਾਲ ਆਪਣੇ ਪ੍ਰਭੂ ਨੂੰ, ਆਪਣੇ ਪਰਮੇਸ਼ਰ ਨੂੰ ਪਾ ਜਾਵੀਦਾ ਨਾ, ਉਹ ਪਤਾ ਕਿਹੜੀ ਹੈ? ਕਹਿੰਦੇ ਨੀਚਹੁ ਨੀਚ ਨੀਚ ਅਤਿ ਨਾਨਾ ਹੋਏ ਗਰੀਬ ਬੁਲਾਵੋ।
ਰਹਾਉ। ਨੀਚਹੁ ਨੀਚ ਨੀਚ ਅਤਿ ਨਾਨਾ। ਪਾਤਸ਼ਾਹ ਕਹਿੰਦੇ ਨੀਚਾਂ ਤੋਂ ਵੀ ਨੀਚ ਹੋ ਜਾ, ਨੀਵਿਆਂ ਤੋਂ ਵੀ ਨੀਵਾਂ ਹੋ ਜਾ। ਨੀਚ ਅਤਿ ਨਾਨਾ, ਬਹੁਤਾ ਹੀ ਜ਼ਿਆਦਾ ਨੀਚ ਹੋ ਜਾ। ਮਹਾਰਾਜ ਕਹਿੰਦੇ ਅਤਿ ਨਾਨਾ, ਬਹੁਤਾ ਹੀ ਜ਼ਿਆਦਾ ਤੁੱਛ ਮਾਤਰ ਹੋ ਜਾ। ਪਾਤਸ਼ਾਹ ਕਹਿੰਦੇ ਬਹੁਤਾ ਹੀ ਜ਼ਿਆਦਾ ਨਿੱਕਾ ਬਣ ਜਾ, ਛੋਟਾ ਬਣ ਜਾ। ਹੋਏ ਗਰੀਬ ਬੁਲਾਵੋ, ਅਰਥਾਤ ਕਿ ਤੂੰ ਗਰੀਬ ਹੋ ਕੇ ਹਰੀ ਨੂੰ ਬੁਲਾਉਣਾ ਕਰ। ਭਾਈ ਨਿਰਮਾਣ ਹੋ ਕੇ, ਹੰਕਾਰ ਘਮੰਡ ਗਰੂਰ ਰਹਿਤ ਹੋ ਕੇ ਹਰੀ ਦੇ ਅੱਗੇ ਜੋਦੜੀਆਂ ਬੇਨਤੀਆਂ ਕਰਨੀਆਂ ਕਰ। ਰਹਾਉ। ਸੋ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਅਨਿਕ ਅਡੰਬਰ ਮਾਇਆ ਕੇ ਬਿਰਥੇ ਤਾ ਸਿਉ ਪ੍ਰੀਤ ਘਟਾਵੋ। ਜਿਉ ਆਪਣੋ ਸੁਆਮੀ ਸੁਖ ਮਾਨੈ ਤਾ ਮਹਿ ਸੋਭਾ ਪਾਵੋ। ਅਨਿਕ ਅਡੰਬਰ ਮਾਇਆ ਕੇ ਬਿਰਥੇ, ਤੇ ਹੋਰ ਜਿੰਨੇ ਵੀ ਅਡੰਬਰ ਨੇ ਨਾ, ਦਿਖਾਵੇ ਵਾਲੇ ਪਖੰਡ ਨੇ ਮਾਇਆ ਦੇ, ਸਭ ਬਿਰਥੇ ਅਰਥਾਤ ਵਿਅਰਥ ਨੇ, ਫਜ਼ੂਲ ਨੇ, ਕਿਸੇ ਕੰਮ ਨਹੀਂ ਮਹਾਰਾਜ ਕਹਿੰਦੇ ਤਾ ਸਿਉ ਪ੍ਰੀਤ ਘਟਾਵੋ। ਸੋ ਇਸ ਕਰਕੇ ਭਾਈ ਇਹਨਾਂ ਦੇ ਨਾਲੋਂ ਆਪਣੀ ਪ੍ਰੀਤੀ ਘਟਾਉਣੀ ਕਰ, ਜਿਹੜੀਆਂ ਮਹਿਲ ਮਾੜੀਆਂ, ਮੋਟਰ ਗੱਡੀਆਂ, ਜ਼ਮੀਨਾਂ ਜਾਇਦਾਦਾਂ ਨੇ, ਇਹਨਾਂ ਦੇ ਨਾਲੋਂ ਆਪਣੀ ਰੁਚੀ, ਆਪਣੀ ਤਾਂਘ ਘਟਾਉਣੀ ਕਰ, ਪ੍ਰੀਤ ਘਟਾਉਣੀ ਕਰ। ਕਹਿੰਦੇ ਜਿਉ ਆਪਣੋ ਸੁਆਮੀ ਸੁਖ ਮਾਨੈ ਤਾ ਮਹਿ ਸੋਭਾ ਪਾਵੋ। ਜਿਉ ਆਪਣੋ ਸੁਆਮੀ ਸੁਖ ਮਾਨੈ, ਜਿਵੇਂ ਵੀ ਆਪਣਾ ਸੁਆਮੀ, ਆਪਣਾ ਮਾਲਕ ਸੁਖ ਮਨਾਉਂਦਾ ਹੋਵੇ ਨਾ, ਜਿਵੇਂ ਉਹਦੀ ਰੂਹ ਨੂੰ ਸਕੂਨ ਮਿਲਦਾ ਹੋਵੇ ਮਾਲਕ ਦੀ ਨੂੰ, ਮਹਾਰਾਜ ਕਹਿੰਦੇ ਤਾ ਮਹਿ ਸੋਭਾ ਪਾਵੋ, ਉਸੇ ਕਾਰਜ ਦੇ ਵਿੱਚ ਹੀ ਭਾਈ ਸੋਭਾ ਪਾਵੀਦੀ, ਉਸੇ 'ਚ ਹੀ ਜਸ ਪਾਵੀਦਾ, ਵਡਿਆਈ ਪਾਵੀਦੀ ਹੈ, ਜਿਹੜਾ ਕਾਰਜ ਹੈ ਉਸ ਹਰੀ ਪਰਮੇਸ਼ਰ ਜੀ ਨੂੰ ਚੰਗਾ ਲੱਗਦਾ ਹੋਵੇ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਦਾਸਨ ਦਾਸ ਰੇਣ ਦਾਸਨ ਕੀ ਜਨ ਕੀ ਟਹਿਲ ਕਮਾਵੋ। ਸਰਬ ਸੂਖ ਵਡਿਆਈ ਨਾਨਕ ਜੀਵੋ ਮੁਖੋ ਬੁਲਾਵੋ। ਦਾਸਨ ਦਾਸ ਰੇਣ ਦਾਸਨ ਕੀ, ਮਹਾਰਾਜ ਕਹਿੰਦੇ ਦਾਸਾਂ ਦਾ ਵੀ ਦਾਸ ਬਣ ਜਾ, ਹਰੀ ਦੇ ਨੌਕਰਾਂ ਦਾ ਨੌਕਰ ਬਣ ਜਾ, ਚਾਕਰਾਂ ਦਾ ਚਾਕਰ ਬਣ ਜਾ। ਇੱਥੋਂ ਤਾਈਂ ਰੇਣ ਦਾਸਨ ਕੀ, ਉਹ ਜਿਹੜੇ ਹਰੀ ਦੇ ਦਾਸਾਂ ਦੇ ਗਾਂਹ ਦਾਸ ਨੇ, ਉਹਨਾਂ ਦੇ ਚਰਨਾਂ ਦੀ ਰੇਣ ਬਣ ਜਾ, ਧੂੜ ਬਣ ਜਾ। ਜਨ ਕੀ ਟਹਿਲ ਕਮਾਵੋ, ਅਤੇ ਜਿਹੜੇ ਜਨ ਨੇ ਨਾ ਹਰੀ ਦੇ ਦਾਸ ਨੇ ਜਿਹੜੇ, ਉਹਨਾਂ ਦੀ ਟਹਿਲ ਕਮਾਉਣੀ ਕਰ, ਉਹਨਾਂ ਦੀ ਸੇਵਾ ਕਮਾਉਣੀ ਕਰ। ਕਹਿੰਦਾ ਸਰਬ ਸੂਖ ਵਡਿਆਈ ਨਾਨਕ ਜੀਵੋ ਮੁਖੋ ਬੁਲਾਵੋ। ਸਰਬ ਸੂਖ ਵਡਿਆਈ ਨਾਨਕ, ਤੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਸਾਰੇ ਸੁੱਖ ਔਰ ਵਡਿਆਈਆਂ ਭਾਈ ਇਸੇ ਗੱਲ ਦੇ ਵਿੱਚ ਹੀ ਨੇ। ਕਿਹੜੀ ਗੱਲ ਦੇ ਵਿੱਚ?
ਕਹਿੰਦਾ ਜੀਵੋ ਮੁਖੋ ਬੁਲਾਵੋ, ਕਿ ਮੁਖ ਦੇ ਨਾਲ ਹਰੀ ਨੂੰ ਬੁਲਾਉਣਾ ਕਰ, ਮੁਖ ਦੇ ਨਾਲ ਹਰੀ ਦੇ ਨਾਮ ਦਾ ਸਿਮਰਨ ਕਰਨਾ ਕਰ। ਅਸੀਂ ਤੇ ਮਹਾਰਾਜ ਕਹਿੰਦੇ ਕੇਵਲ ਉਦੋਂ ਹੀ ਜਿਉਂਦੇ ਹਾਂ ਜਦੋਂ ਉਸ ਨੂੰ ਮੁਖੋਂ ਬੁਲਾਉਣਾ ਕਰਦੇ ਹਾਂ।
ਦੇਵਗੰਧਾਰੀ। ਪ੍ਰਭ ਜੀ ਤਉ ਪ੍ਰਸਾਦ ਭਰਮ ਡਾਰਿਓ। ਤੁਮਰੀ ਕਿਰਪਾ ਤੇ ਸਭ ਕੋ ਆਪਣਾ, ਮਨ ਮਹਿ ਇਹ ਵਿਚਾਰਿਓ। ਰਹਾਉ। ਪ੍ਰਭ ਜੀ ਤਉ ਪ੍ਰਸਾਦ ਭਰਮ ਡਾਰਿਓ, ਅਰਥਾਤ ਕਿ ਪ੍ਰਭੂ ਜੀ, ਹੇ ਸੁਆਮੀ ਜੀ, ਹੇ ਮਾਲਕ ਜੀ, ਤਉ ਪ੍ਰਸਾਦ ਭਰਮ ਡਾਰਿਓ, ਅਰਥਾਤ ਕਿ ਤੁਹਾਡੀ ਕਿਰਪਾ ਦੇ ਸਦਕਾ ਅਸੀਂ ਅੰਦਰ ਦੇ ਭਰਮ ਭੁਲੇਖੇ ਨੂੰ ਡਾਰਿਓ, ਅਰਥਾਤ ਦੂਰ ਕਰਨਾ ਕੀਤਾ ਹੈ, ਪਰਾਂ ਸੁੱਟਣਾ ਕੀਤਾ ਹੈ। ਕਹਿੰਦਾ ਤੁਮਰੀ ਕਿਰਪਾ ਤੇ ਸਭ ਕੋ ਆਪਣਾ, ਮਨ ਮਹਿ ਇਹ ਵਿਚਾਰਿਓ। ਰਹਾਉ। ਤੁਮਰੀ ਕਿਰਪਾ ਤੇ ਸਭ ਕੋ ਆਪਣਾ, ਤੁਹਾਡੀ ਕਿਰਪਾ ਦੇ ਸਦਕਾ, ਤੁਹਾਡੀ ਰਹਿਮਤ ਦੇ ਸਦਕਾ, ਬਖਸ਼ਿਸ਼ ਦੇ ਸਦਕਾ ਹੁਣ ਸਾਨੂੰ ਮਹਾਰਾਜ ਕਹਿੰਦੇ ਸਭ ਕੋ ਆਪਣਾ, ਹਰ ਕੋਈ ਜੀਵ ਆਪਣਾ ਹੀ ਲੱਗਦਾ ਹੈ, ਕੋਈ ਵੀ ਬੇਗਾਨਾ ਨਹੀਂ ਲੱਗਦਾ। ਮਹਾਰਾਜ ਕਹਿੰਦੇ ਮਨ ਮੈਂ ਇਹ ਵਿਚਾਰਿਓ, ਤੇ ਆਪਣੇ ਮਨ ਦੇ ਵਿੱਚ ਵੀ ਅਸੀਂ ਹੁਣ ਇਹੀ ਵਿਚਾਰ ਕਰਨੀ ਕੀਤੀ ਹੈ ਕਿ ਤੁਹਾਡੀ ਕਿਰਪਾ ਦੇ ਸਦਕਾ ਹਰ ਕੋਈ ਆਪਣਾ ਹੀ ਆਪਣਾ ਹੈ। ਰਹਾਉ, ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਕੋਟ ਅਪਰਾਧ ਮਿਟੇ ਤੇਰੀ ਸੇਵਾ, ਦਰਸ਼ਨ ਦੂਖ ਉਤਾਰਿਓ। ਨਾਮ ਜਪਤ ਮਹਾ ਸੁਖ ਪਾਇਓ, ਚਿੰਤਾ ਰੋਗ ਬਿਦਾਰਿਓ। ਕੋਟ ਅਪਰਾਧ ਮਿਟੇ ਤੇਰੀ ਸੇਵਾ ਹੈ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡੀ ਸੇਵਾ ਅਰਥਾਤ ਸਿਮਰਨ ਦੇ ਸਦਕਾ ਸਾਡੇ ਕਰੋੜਾਂ ਹੀ ਅਪਰਾਧ ਮਿਟ ਜਾਂਦੇ ਹਨ। ਅਤੇ ਮਹਾਰਾਜ ਕਹਿੰਦੇ ਦਰਸ਼ਨ ਦੂਖ ਉਤਾਰਿਓ, ਤੁਹਾਡੇ ਦਰਸ਼ਨਾਂ ਨੂੰ ਕਰਨੇ ਦੇ ਸਦਕਾ ਅਸੀਂ ਆਪਣੇ ਮਨ ਦੇ ਦੁੱਖਾਂ ਨੂੰ, ਤਨ ਦੇ ਦੁੱਖਾਂ ਨੂੰ ਮਹਾਰਾਜ ਕਹਿੰਦੇ ਉਤਾਰਨਾ ਕੀਤਾ ਹੈ, ਦੂਰ ਕਰਨਾ ਕੀਤਾ ਹੈ। ਕਹਿੰਦੇ ਨਾਮ ਜਪਤ ਮਹਾ ਸੁਖ ਪਾਇਓ, ਚਿੰਤਾ ਰੋਗ ਬਿਦਾਰਿਓ। ਨਾਮ ਜਪਤ ਮਹਾ ਸੁਖ ਪਾਇਓ, ਤੁਹਾਡੇ ਨਾਮ ਨੂੰ ਜਪ ਕੇ ਅਸੀਂ ਦੁਨੀਆ ਦਾ ਸਭ ਤੋਂ ਵੱਡਾ ਸੁੱਖ ਪਾਇਆ ਹੈ। ਅਤੇ ਪਾਤਸ਼ਾਹ ਕਹਿੰਦੇ ਚਿੰਤਾ ਰੋਗ ਬਿਦਾਰਿਓ, ਜਿਹੜਾ ਚਿੰਤਾ ਦਾ ਰੋਗ ਸੀ ਨਾ ਸਾਡੇ ਅੰਦਰ, ਤੋਖਲੇ ਦਾ, ਝੋਰੇ ਦਾ, ਉਸ ਨੂੰ ਬਿਦਾਰਿਓ ਅਰਥਾਤ ਪਾੜ ਕੇ ਪਰਾਂ ਸੁੱਟ ਦਿੱਤਾ, ਦੂਰ ਕਰ ਦਿੱਤਾ। ਕਹਿੰਦੇ ਕਾਮ ਕ੍ਰੋਧ ਲੋਭ ਝੂਠ ਨਿੰਦਾ, ਸਾਧੂ ਸੰਗ ਵਿਸਾਰਿਓ। ਮਾਇਆ ਬੰਧ ਕਾਟੇ ਕਿਰਪਾ ਨਿਧ, ਨਾਨਕ ਆਪ ਉਧਾਰਿਓ।
ਕਾਮ ਕ੍ਰੋਧ ਲੋਭ ਝੂਠ ਨਿੰਦਾ, ਤੇ ਜਿਹੜੇ ਸਾਡੇ ਅੰਦਰ ਵਿਕਾਰ ਸਨ, ਐਬ ਔਗੁਣ ਸਨ, ਕਾਮ ਸੀ, ਕ੍ਰੋਧ ਸੀ, ਲੋਭ ਸੀ, ਝੂਠ ਸੀ, ਨਿੰਦਾ ਸੀ, ਮਹਾਰਾਜ ਕਹਿੰਦੇ ਸਾਰੇ ਸਾਧੂ ਸੰਗ ਵਿਸਾਰਿਓ। ਸਾਧ ਸਤਿਗੁਰੂ ਦਾ ਸੰਗ ਕਰਕੇ ਅਸੀਂ ਵਿਸਾਰ ਦਿੱਤੇ, ਆਪਣੇ ਮਨ ਤੋਂ ਭੁਲਾ ਦਿੱਤੇ, ਤਿਆਗ ਦਿੱਤੇ, ਛੱਡ ਦਿੱਤੇ। ਕਹਿੰਦੇ ਮਾਇਆ ਬੰਧ ਕਾਟੇ ਕਿਰਪਾ ਨਿਧ, ਨਾਨਕ ਆਪ ਉਧਾਰਿਓ। ਮਾਇਆ ਬੰਧ ਕਾਟੇ ਕਿਰਪਾ ਨਿਧ, ਉਹ ਕਿਰਪਾ ਨਿਧ ਅਰਥਾਤ ਕਿ ਕਿਰਪਾ ਦੇ ਖਜ਼ਾਨੇ ਅਕਾਲ ਪੁਰਖ ਵਾਹਿਗੁਰੂ ਨੇ ਸਾਡੇ ਮਾਇਆ ਦੇ ਬੰਧਨ ਕੱਟ ਦਿੱਤੇ। ਔਰ ਮਹਾਰਾਜ ਕਹਿੰਦੇ ਨਾਨਕ ਆਪ ਉਧਾਰਿਓ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪ ਹੀ ਸਾਡਾ ਉਧਾਰ ਕਰ ਦਿੱਤਾ, ਪਾਰ ਉਤਾਰਾ ਕਰ ਦਿੱਤਾ। ਦੇਵਗੰਧਾਰੀ ਮਨ ਸਗਲ ਸਿਆਨਪ ਰਹੀ, ਕਰਨ ਕਰਾਵਨਹਾਰ ਸੁਆਮੀ ਨਾਨਕ ਓਟ ਗਹੀ। ਰਹਾਉ। ਮਨ ਸਗਲ ਸਿਆਨਪ ਰਹੀ, ਅਰਥਾਤ ਕਿ ਹੁਣ ਸਾਡੇ ਮਨ ਦੀਆਂ ਸਾਰੀਆਂ ਸਿਆਣਪਾਂ ਰਹਿ ਗਈਆਂ, ਮੁੱਕ ਗਈਆਂ, ਜਾਂਦੀਆਂ ਰਹੀਆਂ। ਕਹਿੰਦੇ ਕਰਨ ਕਰਾਵਨਹਾਰ ਸੁਆਮੀ ਨਾਨਕ ਓਟ ਗਹੀ। ਰਹਾਉ। ਅਰਥਾਤ ਕਿ ਹੁਣ ਸਾਨੂੰ ਪਤਾ ਲੱਗ ਗਿਆ ਕਿ ਸਾਰਾ ਕੁਝ ਕਰਨੇ ਵਾਲਾ, ਕਰਵਾਉਣੇ ਵਾਲਾ ਉਹ ਸੁਆਮੀ ਜੀ, ਮਾਲਕ ਜੀ, ਪ੍ਰਭੂ ਜੀ ਆਪ ਹੀ ਹੈ। ਜੀਵ ਤਾਂ ਵਿਚਾਰਾ ਕੁਝ ਵੀ ਨਹੀਂ, ਇਸੇ ਕਰਕੇ ਸਿਆਣਪਾਂ ਜਾਂਦੀਆਂ ਰਹੀਆਂ। ਮਹਾਰਾਜ ਕਹਿੰਦੇ ਨਾਨਕ ਓਟ ਗਹੀ। ਤੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਨੇ ਕਿ ਹੁਣ ਅਸੀਂ ਇਸੇ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਓਟ ਫੜੀ ਹੈ, ਉਹਦਾ ਲੜ ਫੜਿਆ, ਉਹਦਾ ਪੱਲਾ ਫੜਿਆ, ਉਹਦੀ ਸ਼ਰਨ ਦੇ ਵਿੱਚ ਡਿੱਗੇ ਹਾਂ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਕਿਰਪਾ ਕਰਦੇ ਨੇ। ਕਹਿੰਦੇ ਆਪ ਮੇਟ ਪਏ ਸਰਣਾਈ, ਇਹ ਮਤ ਸਾਧੂ ਕਹੀ। ਪ੍ਰਭ ਕੀ ਆਗਿਆ ਮਾਨ ਸੁਖ ਪਾਇਆ, ਭਰਮ ਅਧੇਰਾ ਲਹੀ। ਆਪ ਮੇਟ ਪਏ ਸਰਣਾਈ, ਹੁਣ ਆਪਾ ਭਾਵ ਮੇਟ ਕੇ, ਹਉਮੈ ਹੰਕਾਰ ਘਮੰਡ ਗਰੂਰ ਨੂੰ ਛੱਡ ਕੇ, ਆਪਣੀ ਹੋਂਦ ਹਸਤੀ ਦੇ ਵੱਖਰੇ ਅਹਿਸਾਸ ਨੂੰ ਛੱਡ ਕੇ ਹੁਣ ਅਸੀਂ ਪਾਤਸ਼ਾਹ ਦੀ ਸ਼ਰਨ ਦੇ ਵਿੱਚ ਪਏ ਹਾਂ, ਉਹਦੇ ਚਰਨਾਂ ਦੀ ਓਟ ਦੇ ਵਿੱਚ ਡਿੱਗੇ ਹਾਂ। ਮਹਾਰਾਜ ਕਹਿੰਦੇ ਇਹ ਮਤ ਸਾਧੂ ਕਹੀ, ਤੇ ਇਹ ਜਿਹੜੀ ਮੱਤ ਹੈ ਨਾ ਸਾਨੂੰ ਸਾਧ ਸਤਿਗੁਰੂ ਨੇ ਕਹੀ ਹੈ, ਉਹਨੇ ਦੱਸੀ ਹੈ ਕਿ ਭਾਈ ਆਪਾ ਮੇਟ ਕੇ ਪਾਤਸ਼ਾਹ ਦੀ ਸ਼ਰਨ ਦੇ ਵਿੱਚ ਪਓ। ਕਹਿੰਦੇ ਪ੍ਰਭ ਕੀ ਆਗਿਆ ਮਾਨ ਸੁਖ ਪਾਇਆ, ਭਰਮ ਅਧੇਰਾ ਲਹੀ। ਪ੍ਰਭ ਕੀ ਆਗਿਆ ਮਾਨ ਸੁਖ ਪਾਇਆ, ਉਸ ਪ੍ਰਭੂ ਜੀ ਦੀ, ਸੁਆਮੀ ਜੀ ਦੀ, ਮਾਲਕ ਜੀ ਦੀ ਆਗਿਆ ਭਾਵ ਉਹਦੇ ਹੁਕਮ ਨੂੰ ਮੰਨ ਕੇ ਸੁਖ ਪਾਉਣਾ ਕੀਤਾ ਹੈ। ਮਹਾਰਾਜ ਕਹਿੰਦੇ ਭਰਮ ਅਧੇਰਾ ਲਹੀ, ਤੇ ਸਾਡੇ ਮਨ ਤੋਂ ਜਿਹੜਾ ਭਰਮ ਭੁਲੇਖੇ ਦਾ ਅੰਧੇਰਾ ਸੀ ਨਾ, ਅਗਿਆਨਤਾ ਰੂਪ, ਉਹ ਲਹਿ ਗਿਆ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਜਾਨ ਪ੍ਰਬੀਨ ਸੁਆਮੀ ਪ੍ਰਭ ਮੇਰੇ, ਸਰਣ ਤੁਮਾਰੀ ਆਹੀ। ਖਿਨ ਮਹਿ ਥਾਪਿ ਉਥਾਪਨਹਾਰੇ, ਕੁਦਰਤ ਕੀਮ ਨ ਪਹੀ। ਜਾਨ ਪਰਬੀਨ ਸੁਆਮੀ ਮੇਰੇ। ਜਾਨ ਅਰਥਾਤ ਕਿ ਜਾਣੀ ਜਾਣ ਅਤੇ ਪਰਬੀਨ ਅਰਥਾਤ ਸਿਆਣੇ, ਨਿਪੁੰਨ ਜਾਂ ਮਾਹਰ ਮੇਰੇ ਮਾਲਕ ਜੀ ਹਨ, ਉਹ ਪ੍ਰਭੂ ਜੀ ਹਨ। ਸਰਣ ਤੁਮਾਰੀ ਆਹੀ, ਤੇ ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਤੁਹਾਡੀ ਸ਼ਰਨ ਹੀ ਚਾਹੀ ਹੈ, ਤੁਹਾਡੀ ਸ਼ਰਨ ਦੀ ਹੀ ਇੱਛਾ ਕੀਤੀ ਹੈ, ਚਾਹਨਾ ਕੀਤੀ ਹੈ, ਤਾਂਘ ਕੀਤੀ ਹੈ। ਕਹਿੰਦੇ ਖਿਨ ਮਹਿ ਥਾਪਿ ਉਥਾਪਨਹਾਰੇ, ਕੁਦਰਤ ਕੀਮ ਨ ਪਹੀ। ਖਿਨ ਮਹਿ ਥਾਪਿ ਉਥਾਪਨਹਾਰੇ, ਇੱਕ ਖਿਨ ਦੇ ਵਿੱਚ ਭਾਵ ਅੱਖ ਪਲਕਾਰੇ ਜਿੰਨੇ ਸਮੇਂ ਦੇ ਵਿੱਚ ਹੀ ਥਾਪਿ ਉਥਾਪਨਹਾਰੇ, ਤੁਸੀਂ ਜਗਤ ਨੂੰ ਬਣਾ ਕੇ ਤੇ ਢਾਉਣ ਦੇ ਸਮਰੱਥ ਜੇ, ਥਾਪ ਕੇ ਉਥਾਪਣਹਾਰੇ ਜੇ। ਕੁਦਰਤ ਕੀਮ ਨਾ ਪਹੀ, ਤੇ ਮਹਾਰਾਜ ਤੁਹਾਡੀ ਤਾਂ ਕੀ, ਤੁਹਾਡੀ ਕੁਦਰਤ, ਤੁਹਾਡੀ ਸ਼ਕਤੀ ਦੀ, ਤੁਹਾਡੇ ਜਗਤ ਦੀ, ਤੁਹਾਡੀ ਕਾਇਨਾਤ ਦੀ, ਤੁਹਾਡੀ ਪ੍ਰਕਿਰਤੀ ਦੀ, ਤੁਹਾਡੀ ਕੁਦਰਤ ਦੀ ਕੀਮਤ ਵੀ ਨਹੀਂ ਪੈ ਸਕਦੀ ਸਾਡੇ ਕੋਲੋਂ। ਤੇ ਮਹਾਰਾਜ ਕਹਿੰਦੇ, ਜਾਨ ਪਰਬੀਨ ਸੁਆਮੀ ਪ੍ਰਭ ਮੇਰੇ, ਸਰਣ ਤੁਮਾਰੀ ਆਹੀ। ਖਿਨ ਮਹਿ ਥਾਪਿ ਉਥਾਪਨਹਾਰੇ, ਕੁਦਰਤ ਕੀਮ ਨਾ ਪਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।